ਹਾਂ, ਦੱਸੋ ਕੀ ਐਮਰਜੈਂਸੀ ਪੈ ਗਈ ਸੀ?
ਭੈਣ ਜੀ, ਬੜੀ ਮੂੰਹ ਫਾਟਾ ਤੁਹਾਡੀ ਕੰਮ ਵਾਲੀ।
ਕੰਮ ਵਾਲੀ ਨਹੀਂ ਜੀ, ਦਰਅਸਲ ਇਹੀ ਕਾਕਾ ਜੀ ਨੇ।
ਹੈ ਇਹ ਹੈ ਕਾਕਾ ਜੀ?
ਹਾਂਜੀ।
ਚਲੋ ਚਲੋ ਜੀ, ਆਪਾਂ ਕੁੜੀ ਵਾਸਤੇ ਮੁੰਡਾ ਦੇਖਣ ਆਏ ਸੀ, ਕੁੜੀ ਦੇਖਣ ਨਹੀਂ ਸੀ ਆਏ।
ਹਾਂ, ਚਲੋ।
ਚਲੋ।
ਇੱਕ ਮਿੰਟ ਸਰਦਾਰ ਸਾਹਿਬ, ਭੈਣ ਜੀ।
ਮੈਨੂੰ ਇਹ ਦੱਸੋ ਕਿ ਇਹੋ ਜੀ ਕਿਹੜੇ ਸਟੇਟ ਦੀ ਪੁਲਿਸ ਹੈ ਜਿਹੜੀ ਆਪਣੇ ਜਵਾਨਾਂ ਨੂੰ ਸਾੜੀਆਂ ਲਾ ਕੇ ਟ੍ਰੇਨਿੰਗ ਦਿੰਦੀ ਹੈ?
ਹਾਂ, ਚਲੋ ਚਲੋ।
ਇੱਕ ਮਿੰਟ ਭਾਜੀ।
ਇਹਦੇ ਵਾਸਤੇ ਮੁੰਡਾ ਲੱਭੋ।
ਹਾਂ, ਦੱਸੋ ਕਿਉਂ ਬੁਲਾਇਆ ਸੀ? ਉਧਰ ਮੈਂ ਨੱਕ ਵਢਾਉਣ ਵਾਲਾ ਸੀਨ ਵਿਚਾਲੇ ਛੱਡ ਕੇ ਆਇਆ।
ਇੱਥੇ ਮੇਰਾ ਨੱਕ ਵਢਾਤਾ ਤੂੰ, ਉਹ ਤੈਨੂੰ ਵੇਖਣ ਆਏ ਸੀ।
ਉਧਰ ਸਾਰਾ ਪਿੰਡ ਹੀ ਦੇਖਣ ਆਇਆ ਸੀ, ਉੱਥੇ ਹੀ ਲੈ ਆਉਣਾ ਸੀ ਇਹਨਾਂ ਨੂੰ।
ਓਏ ਡਰਾਮੇ ਬਾਜਾ, ਉਹ ਤੇਰੇ ਰਿਸ਼ਤੇ ਲਈ ਆਏ ਸੀ। ਆ ਸਾੜੀ ਲਾ ਕੇ ਨਹੀਂ ਸੀ ਆਇਆ, ਮਰਿਆ ਜਾਂਦਾ ਤੈਥੋਂ।
ਆਪੀ ਤਾਂ ਤਰਥੱਲੀ ਮਚਾਈ ਪਈ ਸੀ ਵੀ ਛੇਤੀ ਆ ਜਾ। ਤੁਹਾਨੂੰ ਤਾਂ ਪਤਾ ਹੀ ਹੈ ਸਾੜੀ ਲਾਉਣ ਨੂੰ ਕਿੰਨਾ ਟਾਈਮ ਲੱਗਦਾ ਹੈ।
ਸਾਲਿਆ, ਮੈਂ ਸਾੜੀਆਂ ਲਾਉਂਦਾ ਰਹਿਣਾ?
ਨਾ, ਫੇਰ ਵੀ ਟਾਈਮ ਦਾ ਤਾਂ ਪਤਾ ਹੀ ਹੋਊ ਵੀ ਕਿੰਨਾ ਲੱਗਦਾ ਹੈ।
ਮੈਂ ਇੱਕ ਮਾਰਨੀ ਕੰਨ ਤੇ ਘੁਕਾ ਕੇ, ਸਾਰੇ ਪਿੰਡ 'ਚ ਮੇਰੀ ਥੂ ਥੂ ਕਰਾਈ ਹੋਈ ਐ। ਨਾ ਮੈਨੂੰ ਇੱਕ ਗੱਲ ਦੱਸ ਓਏ, ਰਾਮਲੀਲਾ 'ਚ ਤੈਨੂੰ ਸਿਰਫ ਇੱਕ ਐਹੀ ਰੋਲ ਮਿਲਦਾ ਕਰਨ ਨੂੰ?
ਸਾਰਾ ਪਿੰਡ ਪਤਾ ਕੀ ਕਹਿੰਦਾ ਹੈ? ਮੇਰੇ ਨੈਣ ਨਕਸ਼ ਸਰੂਪਨਖਾ ਨਾਲ ਮਿਲਦੇ ਨੇ। ਹਾਂ।
ਮਾਂ ਤੇਰੀ ਡੈਣ ਆ ਜਾਂ ਮੈਂ ਤੈਨੂੰ ਰਾਖਸ਼ ਲੱਗਦਾ? ਪਹਿਲਾਂ ਪਿੰਡ ਥਾਣੀ ਜਾਂਦਾ ਸਾਂ ਲੋਕੀ।